ਸਾਧ ਸੁਖਬੀਰ ਸਿੰਘ ਬਾਦਲ ਨੇ ਕਿ ਉੱਥੇ ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਕੇਪੀ ਸਿੰਘ, ਡਾਕਟਰ ਸੁੱਖੀ, ਇਹ ਚਾਰ ਬੰਦੇ ਇੰਚਾਰਜ ਹੋਣਗੇ। ਇਹ ਬੰਦਾ ਲੱਭਣਗੇ, ਇਹ ਅਨਾਉਂਸ ਕਰਨਗੇ, ਇਹੀ ਕੰਪੇਨ ਚਲਾਉਣਗੇ, ਇਹ ਮੇਨ ਇੰਚਾਰਜ ਨੇ। ਉੱਥੋਂ ਕੋਰ ਕਮੇਟੀ ਦੀ ਮੀਟਿੰਗ ਕਰਨ ਤੋਂ ਬਾਅਦ ਉਹ ਵਾਪਸ ਚਲੇ ਗਏ। ਉਹਨਾਂ ਨੇ ਬੰਦਾ ਲੱਭਣਾ ਸ਼ੁਰੂ ਕੀਤਾ, ਉਹਨਾਂ ਨੇ ਐਪਲੀਕੇਸ਼ਨਾਂ ਮੰਗੀਆਂ, ਤਕਰੀਬਨ ਦਸ ਪੰਦਰਾਂ ਐਪਲੀਕੇਸ਼ਨਾਂ ਉਹਨਾਂ ਕੋਲ ਆ ਗਈਆਂ। ਉਹਨਾਂ ਦੇ ਵਿੱਚ ਉਹਨਾਂ ਨੇ ਸਕਰੀਨ ਕੀਤਾ ਵੀ ਕਿਹੜਾ, ਉਹਨਾਂ ਨੇ ਇਹ ਬੀਬੀ ਜਿਹੜੀ ਸੁਰਜੀਤ ਕੌਰ ਹੈ ਉਹ ਕੈਂਡੀਡੇਟ ਚੁਣ ਲਈ। ਸਾਡੀ ਸਾਬਕਾ ਇਹ ਐਮ ਸੀ ਵੀ ਹੈ, ਇਹਦੇ ਘਰ ਵਾਲਾ ਵੀ ਸਾਰੀ ਜ਼ਿੰਦਗੀ ਸ਼੍ਰੋਮਣੀ akali dal ਦੇ ਵਿੱਚ ਰਿਹਾ, ਗਰੀਬ ਪਰਿਵਾਰ ਹੈ ਪਰ ਮਿਹਨਤੀ ਪਰਿਵਾਰ ਹੈ। ਇਹਨਾਂ ਨੇ ਉਹਦੀ ਕੰਪੇਨ ਸ਼ੁਰੂ ਕਰਨ ਸ਼ੁਰੂ ਕਰਤੀ, ਕਾਗਜ਼ ਭਰਨੇ ਸ਼ੁਰੂ ਕਰਤੇ, ਸਾਰਾ ਕੁਝ ਠੀਕ ਹੋ ਗਿਆ। ਲਾਸਟ 'ਤੇ ਆ ਕੇ ਉਹਨੂੰ ਸਿੰਬਲ ਦੇਣਾ ਸੀ, ਅਥਾਰਟੀ ਲੈਟਰ ਦੇਣਾ ਸੀ। ਸਾਹ ਸੁਖਬੀਰ ਸਿੰਘ ਬਾਦਲ ਨੇ ਅਥਾਰਟੀ ਲੈਟਰ ਵੀ ਭੇਜਤਾ, ਉਹਨਾਂ ਨੂੰ ਅਥਾਰਟੀ ਲੈਟਰ ਵੀ ਮਿਲ ਗਿਆ, ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਿਆ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਦੇ ਵਿੱਚ ਉਹ ਨਹੀਂ ਪਤਾ ਵੀ ਕੀ ਕਾਰਨ ਸੀ ਕੀ ਨਹੀਂ, ਜਿੱਦੇ ਕਾਗਜ਼ ਵਾਪਸ ਲੈਣੇ ਸੀ ਉਹਦੇ ਸਾਥ ਸੁਖਬੀਰ ਸਿੰਘ ਬਾਦਲ ਨੇ ਸੁਨੇਹਾ ਭੇਜਤਾ ਕਿ ਵੀ ਤੁਸੀਂ ਕਾਗਜ਼ ਵਾਪਸ ਲੈ ਲਓ। ਤੇ ਨਾਲ ਹੀ ਜਿਹੜੇ ਉੱਥੇ ਪ੍ਰਧਾਨ ਸਾਹਿਬ ਨੇ ਸਾਡੇ ਸ਼੍ਰੋਮਣੀ akali dal ਦੇ ਜ਼ਿਲ੍ਹੇ ਦੇ, ਉਹ ਉਹਨਾਂ ਦੇ ਜਾਲੀ ਸਾਈਨ ਕਰਕੇ, ਆਪਾਂ ਅਖਬਾਰਾਂ ਸਾਰਿਆਂ 'ਚ ਪੜ੍ਹੀ ਹੈ, ਅਖਬਾਰਾਂ ਦੇ ਵਿੱਚ ਆਇਆ, ਸਾਈਨ ਕਰਕੇ ਉਹਨਾਂ ਦੇ ਕਾਗਜ਼ ਵਾਪਸ ਚਲਾਉਣ ਚਲੇ ਗਏ। ਉਹ ਕਾਗਜ਼ ਹਾਲੇ ਵਾਪਸ ਲੈ ਹੀ ਰਹੇ ਸੀ, ਇਹਨੇ ਉਹ ਬੀਬੀ ਚਲੀ ਗਈ ਕਿ ਨਹੀਂ ਜੀ ਮੈਂ ਕਾਗਜ਼ ਤਾਂ ਵਾਪਸ ਲੈਣੇ ਨਹੀਂ ਆਪਣੇ। ਤੇ ਉਹ ਗੱਲ ਚੱਲੀ ਵੀ ਚਾਰ ਸੌ ਵੀਹ ਦਾ ਕੇਸ ਬਣਦਾ ਹੈ, ਜੇ ਤੁਸੀਂ ਕਿਸੇ ਬੰਦੇ ਦੇ ਗਲਤ ਸਾਈਨ ਕਰਕੇ, ਗਲਤ ਅਥਾਰਟੀ ਲੈ ਕੇ ਗਲਤ ਕਾਗਜ਼ ਵਾਪਸ ਕਰਦੇ ਹੋ। ਚਲੋ ਫਿਰ ਉਹ ਕਹਿ ਕੇ ਉੱਥੋਂ ਦੌੜ ਗਏ। ਤੇ ਫਿਰ ਇਹਨਾਂ ਨੇ ਅਨਾਉਂਸ ਕਰਤਾ ਕਿ ਵੀ ਆਪਾਂ ਤਾਂ ਬੀ ਐਸ ਪੀ ਦੇ ਕੈਂਡੀਡੇਟ ਦੀ ਸਪੋਰਟ ਕਰਨੀ ਹੈ। ਉਹ ਤੁਸੀਂ ਬੀਬੀ ਦੀ ਸਟੇਟਮੈਂਟ ਪੜ੍ਹੀ ਹੋਣੀ ਹੈ ਵੀ ਮੈਂ ਗਰੀਬ ਜ਼ਰੂਰ ਹਾਂ ਪਰ ਮੈਂ ਜਲਾਲਤ ਨਹੀਂ ਸਹਿ ਸਕਦੀ। ਸਾਡਾ ਕਿਰਦਾਰ ਹੈ ਕੋਈ, ਸਾਡੇ ਲੋਕਾਂ ਦੇ ਵਿੱਚ ਸਾਡਾ ਆਧਾਰ ਹੈ ਕੋਈ ਵੀ। ਹੁਣ ਜਦੋਂ ਤੁਸੀਂ ਮੈਨੂੰ ਟਿਕਟ ਵੀ ਦਿੱਤੀ ਹੈ, ਤੁਸੀਂ ਚੋਣ ਨਿਸ਼ਾਨ ਵੀ ਦਿੱਤਾ ਹੈ, ਹੁਣ ਸਾਰਾ ਕੁਝ ਅਸੀਂ ਸਾਰਿਆਂ ਨੂੰ ਕਹਿ ਵੀ ਲਿਆ, ਅਸੀਂ ਪੰਜ ਲੱਖ ਰੁਪਏ ਦੇ ਬੋਰਡ ਵੀ ਛਪਾ ਲਏ। ਦੇਖੋ ਗਰੀਬ ਆਦਮੀ ਖਾਤਰ ਪੰਜ ਲੱਖ ਰੁਪਏ ਬਹੁਤ ਬੜੀ ਅਮਾਉਂਟ ਹੁੰਦੀ ਹੈ। ਤੇ ਅੱਜ ਤੁਸੀਂ ਕਹਿੰਦੇ ਸਾਨੂੰ ਵਾਪਸ ਕਰ ਲਓ, ਆਪਾਂ ਬੀਐਸਪੀ ਸਪੋਰਟ ਕਰਨੀ ਹੈ। ਜੇ ਬੀਐਸਪੀ ਸਪੋਰਟ ਵੀ ਕਰਨੀ ਸੀ ਤਾਂ ਜਿਹੜੇ ਬਾਕੀ ਰਹਿੰਦੇ ਨੇ ਚਾਰ ਦੇ ਵਿੱਚ ਕਿਤੇ ਨਾ ਕੋਈ ਕੰਪਰੋਮਾਈਜ਼ ਕਰ ਲੈਂਦੇ। ਉਹ ਤੋਂ ਪਹਿਲਾਂ ਹੀ ਉਹਦੇ ਕਾਗਜ਼ ਵਾਪਸ ਕਰਾਉਣ ਦੀ ਜਿਹੜੀ ਗੱਲ ਸੀ ਉਹ ਕਿਸੇ ਦੇ ਵੀ ਹਜਮ ਨਹੀਂ ਹੋਈ।
ਅੱਜ ਹੁਣ ਪ- ਮੈਨੂੰ ਨਹੀਂ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਤੱਕੜੀ ਚੋਣ ਨਿਸ਼ਾਨ ਹੈ, ਉੱਥੇ ਉਹ ਜਦੋਂ ਬੀਐਸਪੀ ਨੂੰ ਸਪੋਰਟ ਕਰਨਗੇ ਤਾਂ ਉਹਦਾ ਅਸਰ ਕੀ ਪਊਗਾ? ਕਿ ਇੱਕ ਪਾਸੇ ਆਪਾਂ ਕਹਿੰਦੇ ਹਾਂ ਮੈਂ ਸ਼੍ਰੋਮਣੀ akali dal ਦਾ ਪ੍ਰਧਾਨ ਹਾਂ ਤੇ ਦੂਜੇ ਪਾਸੇ ਆਪਾਂ ਤੱਕੜੀ ਨੂੰ ਛੱਡ ਕੇ ਆਪ ਬੀਐਸਪੀ ਸਪੋਰਟ ਕਰ ਰਹੇ ਹਾਂ। ਇਹ ਤਾਂ ਇਹ ਤੋਂ ਇਹੀ ਕਲੀਅਰ ਹੋ ਗਿਆ ਕਿ ਵੀ ਉਹ ਸ਼੍ਰੋਮਣੀ ਅਕਾਲੀ ਕਮੇਟੀ ਦੇ akali dal ਦੇ ਪ੍ਰਧਾਨ ਹੀ ਹੈ ਨਹੀਂ, ਬਾਗੀ ਹੋ ਗਏ, ਕਿਉਂਕਿ ਸ਼੍ਰੋਮਣੀ akali dal ਜਿਹੜਾ ਕੈਂਡੀਡੇਟ ਹੈ ਉਹਦਾ ਵਿਰੋਧ ਕਰ ਰਹੇ ਨੇ। ਸੋ ਇਹ ਇਸ਼ੂ ਸੀ ਸਾਡਾ ਮੇਨ।
ਰੱਖੜਾ ਸਾਹਿਬ, ਸਿਗਨੇਚਰ ਕਿਹਨੇ ਕੀਤੇ ਸੀ? ਤੁਸੀਂ ਕਹਿੰਦੇ ਜਾਲੀ ਸਿਗਨੇਚਰ ਕਿਹਨਾਂ ਨੇ ਜੀ?
ਉਹਨਾਂ ਨੇ ਆਪ ਹੀ ਕੀਤੇ ਹੋਣਗੇ ਜੀ, ਜਿਹੜੇ ਪ੍ਰਧਾਨ ਸਾਹਿਬ ਨੇ ਉੱਥੇ, ਜਿਹੜੇ ਉਹ ਸਾਡੇ ਲੋਕਲ ਪ੍ਰਧਾਨ ਨੇ ਜਿਹੜੇ।
ਮੰਨਣ ਕੁਲਵੰਤ ਸਿੰਘ ਮੰਨਣ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੀ ਚਾਹੁੰਦੇ ਹੋ?
ਦੇਖੋ, ਅਸੀਂ ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਤਾਂ ਇਲੈਕਸ਼ਨ ਲੜਾਂਗੇ। ਜੇ ਸ਼੍ਰੋਮਣੀ akali dal ਨੇ ਉਹਨੂੰ ਟਿਕਟ ਦਿੱਤੀ ਹੈ, ਪੰਥਕ ਬੰਦੇ ਆ ਤੇ ਇਲੈਕਸ਼ਨ ਲੜਾਂਗੇ, ਉਹਦੀ ਮਦਦ ਵੀ ਕਰਾਂਗੇ, ਫਾਈਨੈਂਸ਼ੀਅਲੀ ਮਦਦ ਵੀ ਕਰਾਂਗੇ, ਜਾ ਕੇ ਸਪੋਰਟ ਵੀ ਕਰਾਂਗੇ। ਤੇ ਦੇਖੋ, ਫੈਸਲਾ ਲੋਕਾਂ ਨੇ ਕਰਨਾ ਹੈ, ਫੈਸਲਾ ਲੋਕਾਂ ਨੇ ਕਰਨਾ, ਪਰ ਸਾਡੀ ਜਿੱਥੇ ਤੱਕ ਡਿਊਟੀ, ਅਸੀਂ ਡਿਊਟੀ ਨਿਭਾਵਾਂਗੇ। ਅਸੀਂ
ਕੱਲ ਕੱਲ ਸਾਬਕਾ ਤਕੜੀ ਤਕੜੀ ਦੇ ਨਿਸ਼ਾਨ ਤੇ ਹੀ ਚੋਣ ਲੜਾਓਗੇ ਤੁਸੀਂ ਵੀ?
ਤੱਕੜੀ ਚੋਣ ਸਾਂਝ ਲੜਾਂਗੇ। ਤੇ ਮੈਂ ਸਾਨੂੰ ਤਾਂ ਇਹੀ ਹੈਰਾਨਗੀ ਹੈ ਕਿ ਜਿਸ ਬੰਦੇ ਕੋਲੇ ਤੱਕੜੀ ਚੋਣ ਨਿਸ਼ਾਨ ਹੈ, ਸਾਹ ਸੁਖਬੀਰ ਸਿੰਘ ਬਾਦਲ ਉੱਥੇ
ਸਰ, ਕੱਲ।
ਉਹਦੇ ਵਿਰੁੱਧ ਲੜ।
ਵੀ ਵਿਰੁੱਧ ਉਹਦੇ ਵਿਰੁੱਧ ਚ ਪ੍ਰਚਾਰ ਕਰ ਰਹੇ ਨੇ, ਕੀ ਆਪਾਂ ਉਹਨਾਂ ਨੂੰ ਪ੍ਰਧਾਨ ਮੰਨਾਂਗੇ?